ਵੀਡੀਓ ਨੂੰ ਧਿਆਨ ਨਾਲ ਦੇਖਿਓ ਜੀ, ਕੱਲ੍ਹ ਨੂੰ ਸੋਮਵਾਰ ਹੈ, ਬਹੁਤ ਵੱਡੇ ਫਾਇਦੇ ਕਰਨੇ ਆ। ਜਿਨ੍ਹਾਂ ਦੇ ਘਰਾਂ 'ਚ ਵਿਆਹ ਸ਼ਾਦੀਆਂ ਹੈ, ਜਿਨ੍ਹਾਂ ਨੇ ਵਿਆਹਾਂ ਦਾ ਕੱਪੜਾ ਲੈਣਾ ਹੈ, ਦਾਜ ਵਰੀ ਦਾ ਕੱਪੜਾ ਲੈਣਾ ਹੈ, ਦੁਕਾਨਾਂ ਵਾਸਤੇ ਕੱਪੜਾ ਲੈਣਾ ਹੈ, ਕੱਲ੍ਹ ਨੂੰ ਪਹੁੰਚੋ, ਤੁਹਾਡਾ ਬਹੁਤ ਵੱਡਾ ਫਾਇਦਾ ਹੋਊਗਾ। ਹੁਣ ਤੁਹਾਨੂੰ ਵੈਰਾਈਟੀਆਂ ਦਿਖਾਉਣੇ ਆ। ਆਹ ਦੇਖੋ, ਕੱਲ੍ਹ ਦੀ ਬਹੁਤ ਵੱਡੀ ਸੇਲ ਲੱਗਣ ਜਾ ਰਹੀ ਹੈ। ਇੱਥੇ ਤੁਹਾਨੂੰ ਸੂਟ 180 ਰੁਪਏ ਦਾ ਚੁੰਨੀ ਨਾਲ, 180 ਰੁਪਏ ਦਾ ਚੁੰਨੀ ਨਾਲ ਸ਼ੁਰੂ ਹੋ ਜਾਊਗਾ ਜੀ। 180 ਰੁਪਏ ਸੂਟ ਮਿਲੂਗਾ ਚੁੰਨੀ ਦੇ ਨਾਲ। ਉਸ ਤੋਂ ਬਾਅਦ ਅਗਲੀ ਵੈਰਾਈਟੀ ਹੈ ਜੀ 150 ਰੁਪਏ ਦਾ ਸੂਟ, ਪਲਾਜ਼ੋ ਸੂਟ 150 ਰੁਪਏ ਦਾ, 150 ਰੁਪਏ ਦਾ ਪੂਰਾ ਵਧੀਆ ਪਲਾਜ਼ੋ ਸੂਟ ਮਿਲ ਜਾਣਾ ਹੈ ਜੀ ਕੱਲ੍ਹ ਨੂੰ। ਇਸ ਤੋਂ ਬਾਅਦ 90 ਰੁਪਏ ਦਾ 5 ਮੀਟਰ ਸੂਟ, 90 ਰੁਪਏ ਦਾ 5 ਮੀਟਰ ਸੂਟ ਮਿਲ ਜੂਗਾ ਜੀ, 90 ਰੁਪਏ ਚ 5 ਮੀਟਰ ਸੂਟ। ਇਸ ਤੋਂ ਬਾਅਦ ਅਗਲੀ ਵੈਰਾਈਟੀ ਦੇਖੋ, 125 ਰੁਪਏ ਦਾ ਚੁੰਨੀ ਦੇ ਨਾਲ ਸੂਟ, 125 ਰੁਪਏ ਦਾ ਮਿਲਣਾ ਜੀ ਚੁੰਨੀ ਦੇ ਨਾਲ ਸੂਟ। ਬਹੁਤ ਵੈਰਾਈਟੀਆਂ ਨੇ। ਆਹ ਦੇਖੋ, ਇੱਕ ਸੂਟ ਆਇਆ ਜੀ ਔਰਗੈਂਜ਼ਾ ਦਾ, ਔਰਗੈਂਜ਼ਾ ਦਾ ਸੂਟ ਹੈ, ਨਾਲ ਪੂਰੀ ਵਧੀਆ ਦੁਪੱਟੇ ਤੇ ਵੀ ਕਢਾਈ ਕੀਤੀ ਹੋਈ ਹੈ। ਬਾਜ਼ਾਰ 'ਚ ਰੇਟ ਹੈ 800, 900 ਦਾ। ਇਹਦੀ ਲਾਈਨਿੰਗ ਵੀ ਵਿੱਚ ਹੀ ਹੈ, ਲੋਨ ਵੀ ਸੂਟ ਦੇ ਨਾਲ ਫ੍ਰੀ ਹੈ ਜੀ। ਇਹ ਵਾਲੇ ਦੇ ਨਾਲ ਸੂਟ ਮਿਲਣਾ 400 ਰੁਪਏ ਦਾ ਜੀ, 400 ਰੁਪਏ ਸੂਟ ਮਿਲਣਾ, ਰੰਗ ਇਹਦੇ 'ਚ ਚਾਰ ਮਿਲ ਜਾਣਗੇ। ਆਹ ਦੇਖੋ, ਭਾਰੀ ਭਾਰੀ ਸੂਟ, ਭਾਰੀ ਭਾਰੀ ਚੁੰਨੀਆਂ ਦੇ ਨਾਲ। ਇਹ ਸੂਟ ਬਾਜ਼ਾਰੋਂ 5-5, 6-6 ਹਜ਼ਾਰ ਰੁਪਏ ਦੇ ਨਾਲ ਲਓ, ਇੱਥੋਂ ਤੁਸੀਂ ਅੱਧੇ ਰੇਟਾਂ ਤੇ ਲੈ ਸਕਦੇ ਹੋ। ਅੱਧੇ ਨਹੀਂ, ਆਪਾਂ ਅੱਧੇ ਤੋਂ ਵੀ ਅੱਧੇ ਰੇਟਾਂ 'ਚ ਲੈ ਸਕਦੇ ਹਾਂ ਜੀ ਇੱਥੇ, ਬਹੁਤ ਘੱਟ ਰੇਟਾਂ 'ਚ। ਆਹ ਦੇਖੋ, ਲੈਣ ਦੇਣ ਵਾਲੇ ਸੂਟ ਇੱਥੇ 180 ਰੁਪਏ ਦਾ ਚੁੰਨੀ ਨਾਲ ਸ਼ੁਰੂ ਹੋ ਗਿਆ, 180 ਰੁਪਏ ਦਾ ਚੁੰਨੀ ਨਾਲ। ਇਸ ਤੋਂ ਬਾਅਦ ਕਢਾਈ ਵਾਲੀਆਂ ਬਹੁਤ ਵੈਰਾਈਟੀਆਂ ਨੇ ਆਪਣੇ ਕੋਲੇ। ਆਹ ਤੁਹਾਨੂੰ ਸੂਟ ਦਿਖਾਉਣੇ ਆ, ਪਿਓਰ ਕਰੇਪ ਦਾ ਸੂਟ। ਬਾਜ਼ਾਰ 'ਚ ਤੁਸੀਂ ਲੈਂਦੇ ਹੋ 2200 ਦਾ, 2500 ਦਾ, 3000 ਦਾ। ਸੂਟ ਤੁਹਾਨੂੰ ਦੇਵਾਂਗੇ ਜੀ ਅਸੀਂ ਸਿਰਫ ਤੇ ਸਿਰਫ 625 ਰੁਪਏ ਦਾ ਜੀ। 625 ਰੁਪਏ ਦਾ ਸੂਟ ਹੈ, ਬਾਜ਼ਾਰ 'ਚੋਂ ਤੁਹਾਨੂੰ ਕਿਧਰੋਂ ਵੀ ਨਹੀਂ ਮਿਲ ਸਕਦਾ ਇਹ 625 ਦਾ। ਨਾਲ ਚੁੰਨੀ ਦੇਖੋ ਕਿੱਡੀ ਸੋਹਣੀ ਕੱਢੀ ਹੋਈ ਹੈ। 625 ਰੁਪਏ 'ਚ ਕਢਾਈ ਵਾਲਾ ਸੂਟ, ਨਾਲ ਚੁੰਨੀ, ਪਿਓਰ ਨੈਚੁਰਲ ਕਰੇਪ ਦਾ ਸੂਟ। ਡਿਜ਼ਾਈਨ ਰੰਗ ਇਹਦੇ ਬਹੁਤ ਮਿਲ ਜਾਣਗੇ। ਕੱਲ੍ਹ ਨੂੰ ਬਹੁਤ ਵੱਡੀ ਸੇਲ ਲੱਗਣੀ ਹੈ ਮੌੜ ਮੰਡੀ। ਹੁਣ ਤੁਸੀਂ ਧਿਆਨ ਨਾਲ ਐਡਰੈਸ ਸਮਝ ਲਓ ਜੀ। ਆਹ ਦੇਖੋ, ਐਡਰੈਸ ਸਮਝ ਲਓ ਜੀ ਤੁਸੀਂ। ਆਹ ਦੇਖੋ, ਤਲਵੰਡੀ ਸਾਬੋ ਵਾਲਾ ਫਲਾਈਓਵਰ ਹੈ, ਮੇਨ ਰੋਡ ਤੇ ਬਿਲਕੁਲ ਦੁਕਾਨ ਹੈ। ਨੰਬਰ ਉੱਪਰ ਆ ਰਿਹਾ ਹੈ, ਨੰਬਰ ਉੱਪਰ ਆ ਰਿਹਾ। ਮੌੜ ਮੰਡੀ 'ਚ ਦੁਕਾਨ ਹੈ ਜੀ ਆਪਣੀ। ਕੱਲ੍ਹ ਨੂੰ ਆਓ ਤੇ ਆਪਦਾ ਵੱਡਾ ਫਾਇਦਾ ਕਰੋ।